ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਮੈਂ ਤੁਹਾਡੇ ਨਾਲ ਡਿਜ਼ਾਈਨ ਦੇ ਅਕੋਰਡਿੰਗ ਸ਼ੇਪ, ਜੋ ਸਟਿਚਿਸ ਦਾ ਸਾਈਜ਼ ਹੈ, ਉਹ ਕਿਸ ਤਰ੍ਹਾਂ ਲੈਂਦੇ ਨੇ, ਇਹ ਸ਼ੇਅਰ ਕਰਾਂਗੀ। ਕਿਉਂਕਿ ਜਦੋਂ ਅਸੀਂ ਕੁਝ ਡਿਜ਼ਾਈਨ ਕਰਦੇ ਹਾਂ ਤੇ ਉਸ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਸ਼ੇਪ ਹੁੰਦੇ ਆ, ਅਲੱਗ-ਅਲੱਗ ਤਰ੍ਹਾਂ ਦੇ ਸਾਈਜ਼ ਹੁੰਦੇ ਆ, ਹੈ ਨਾ? ਤੇ ਅਸੀਂ ਉਸ ਨੂੰ ਵੇਖਣਾ ਹੁੰਦਾ ਹੈ ਕਿ ਅਸੀਂ ਇਹਨੂੰ ਕਿਸ ਤਰੀਕੇ ਦੇ ਨਾਲ, ਕਿਸ ਸਟਿਚਿਸ ਨਾਲ, ਸਟਿਚਿਸ ਦਾ ਸਾਈਜ਼ ਹੈ ਉਹ ਕਿਸ ਤਰ੍ਹਾਂ ਅਸੀਂ ਲੈ ਸਕਦੇ ਹਾਂ ਕਿ ਜਿਸ ਨਾਲ ਇਹ ਪਰਫੈਕਟ ਵਧੀਆ ਤਰੀਕੇ ਦੇ ਨਾਲ ਡਿਜ਼ਾਈਨ ਬਣੇ। ਹਰ ਜਗ੍ਹਾ 'ਚ ਹੀ ਵੱਡੇ ਸਟਿਚਿਸ ਤੇ ਹਰ ਜਗ੍ਹਾ ਹੀ ਛੋਟੇ ਸਟਿਚਿਸ ਨਹੀਂ ਚੱਲਦੇ। ਡਿਜ਼ਾਈਨ ਦੇ ਹਿਸਾਬ ਦੇ ਨਾਲ ਹੀ ਸਟਿਚਿਸ ਲੈਣੇ ਚਾਹੀਦੇ ਹਨ, ਕਿਉਂਕਿ ਡਿਜ਼ਾਈਨ ਬਣਾਉਣਾ ਜ਼ਰੂਰੀ ਨਹੀਂ ਹੁੰਦਾ, ਸਟਿਚਿਸ ਕਰਨਾ ਜ਼ਰੂਰੀ ਨਹੀਂ ਹੁੰਦਾ। ਜਿਹੜੇ ਅਸੀਂ ਸ਼ੇਪ ਨੂੰ ਡਿਜ਼ਾਈਨ ਕਰ ਰਹੇ ਹਾਂ, ਜੋ ਪੈਟਰਨ ਨੂੰ ਅਸੀਂ ਡਿਜ਼ਾਈਨ ਕਰ ਰਹੇ ਹਾਂ, ਉਸ ਪੈਟਰਨ ਤੇ, ਉਸ ਡਿਜ਼ਾਈਨ ਤੇ ਕਿਹੜੇ ਸਾਈਜ਼ ਦੀ ਸਟਿਚਿੰਗ ਚੱਲਣੀ ਹੈ, ਇਹ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦੀ ਹੈ। ਤੇ ਸਟਿਚਿਸ ਦਾ ਸਾਈਜ਼ ਵੀ ਸਿੱਖਣਾ ਚਾਹੀਦਾ ਹੈ, ਸਾਈਜ਼ ਕੀ ਰੱਖਣਾ ਚਾਹੀਦਾ ਹੈ, ਕਿਸ ਡਿਜ਼ਾਈਨ ਤੇ ਕਿਵੇਂ ਦਾ ਸਾਈਜ਼ ਆਏਗਾ, ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰੀਏ। ਹਾਂਜੀ, ਤੁਸੀਂ ਹੁਣ ਦੇਖ ਸਕਦੇ ਹੋ, ਮੈਂ ਇਹ ਜੋ ਸਾਈਜ਼ ਹੈ ਸਟਿਚਿੰਗ ਦਾ ਥੋੜ੍ਹਾ ਵੱਡਾ ਲੈ ਰਹੀ ਹਾਂ। ਇਹ ਸਟਿਚਿਸ ਦਾ ਸਾਈਜ਼ ਥੋੜ੍ਹਾ ਵੱਡਾ ਲੈ ਰਹੀ ਹਾਂ। ਹੁਣ ਜਿਹੜੀਆਂ ਭੈਣਾਂ ਪ੍ਰੈਕਟਿਸ ਕਰਦੀਆਂ ਨੇ, ਆਰੀ ਚਲਾਉਣਾ ਸਿੱਖ ਰਹੀਆਂ ਨੇ, ਉਹ ਪ੍ਰੈਕਟਿਸ ਕਰਨ ਲੱਗੇ ਜੋ ਸਟਿਚਿਸ ਦਾ ਸਾਈਜ਼ ਜੋ ਹੈ ਉਹ ਥੋੜ੍ਹਾ ਵੱਡਾ ਹੀ ਲੈਂਦੇ ਨੇ, ਕਿਉਂਕਿ ਸਿੱਖਣਾ ਹੁੰਦਾ ਹੈ। ਸਿੱਖਣ ਵਾਸਤੇ ਸਾਈਜ਼ ਥੋੜ੍ਹਾ ਵੱਡਾ ਹੀ ਲੈਂਦੇ ਨੇ, ਕਿਉਂਕਿ ਨੀਚੋਂ ਧਾਗਾ ਕਿਸ ਤਰ੍ਹਾਂ ਲੈਂਦੇ ਨੇ, ਆਰੀ ਨਾਲ ਧਾਗਾ ਉੱਤੇ ਕਿਸ ਤਰ੍ਹਾਂ ਲੈਂਦੇ ਹੈ, ਤੇ ਉਹ ਇਹ ਵੱਡੇ ਸਟਿਚਿਸ ਨਾਲ ਹੀ ਸਿੱਖਿਆ ਜਾਂਦਾ ਹੈ ਥੋੜ੍ਹਾ। ਤੇ ਜਿਸ ਤਰ੍ਹਾਂ ਉਹਨਾਂ ਨੇ ਪ੍ਰੈਕਟਿਸ ਕੀਤੀ ਹੁੰਦੀ ਹੈ ਤੇ ਜਦੋਂ ਉਹ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਨੇ, ਆਊਟਲਾਈਨ ਕਰਨਾ ਸਟਾਰਟ ਕਰਦੇ ਨੇ ਕਿਸੇ ਵੀ ਡਿਜ਼ਾਈਨ ਤੇ, ਭਾਵੇਂ ਉਹ ਪੱਤੀ ਹੋਵੇ, ਭਾਵੇਂ ਉਹ ਫਲਾਵਰ ਹੋਵੇ, ਉੱਥੇ ਕਿਤੇ ਕਿਤੇ ਹੁੰਦਾ ਹੈ ਕਿ ਜੋ ਡਰੋ ਕੀਤਾ ਹੁੰਦਾ, ਕਿਤੇ ਕਿਤੇ ਲਾਈਨ ਛੋਟੀ ਹੁੰਦੀ, ਕਿਤੇ ਵੱਡੀ ਹੁੰਦੀ ਹੈ, ਕਿਤੇ ਮੋੜ ਜਲਦੀ ਆ ਜਾਂਦਾ ਹੈ। ਤੇ ਉਹ ਜਿਸ ਤਰ੍ਹਾਂ ਉਹਨਾਂ ਨੇ ਪ੍ਰੈਕਟਿਸ ਕੀਤੀ ਹੈ, ਡਿਜ਼ਾਈਨ ਤੇ ਵੀ ਉਸੇ ਤਰ੍ਹਾਂ ਹੀ ਉਹ ਚੱਲਦੇ ਨੇ, ਵੱਡੇ ਵੱਡੇ ਸਟਿਚਿਸ ਹੀ ਲੈਂਦੇ। ਤੇ ਇਸ ਤਰ੍ਹਾਂ ਨਹੀਂ ਹੁੰਦਾ। ਤੁਸੀਂ ਆਪ ਦੇਖੋਗੇ, ਤੁਹਾਡਾ ਡਿਜ਼ਾਈਨ ਸਫਾਈ ਦੇ ਨਾਲ ਨਹੀਂ ਬਣੇਗਾ। ਤੇ ਇਹ ਸਭ ਤੋਂ ਜ਼ਰੂਰੀ ਹੁੰਦਾ ਹੈ ਸਟਿਚਿਸ ਦਾ ਸਾਈਜ਼ ਕਿਸ ਤਰ੍ਹਾਂ ਲਈਦਾ ਹੈ, ਕਿਹੜੇ ਡਿਜ਼ਾਈਨ ਤੇ ਕਿਸ ਤਰ੍ਹਾਂ ਦਾ ਸਾਈਜ਼ ਹੋਣਾ ਚਾਹੀਦਾ ਹੈ, ਇਹ ਵੀ ਜ਼ਰੂਰੀ ਹੈ। ਜਿਸ ਤਰ੍ਹਾਂ ਆਰੀ ਚਲਾਉਣਾ ਸਿੱਖਣਾ ਜ਼ਰੂਰੀ ਹੈ, ਨੀਚੋਂ ਧਾਗਾ ਲੈਣਾ, ਗੱਠ ਲਾਣਾ ਜ਼ਰੂਰੀ ਹੈ, ਤੇ ਸਾਈਜ਼ ਸਿੱਖਣਾ ਵੀ ਜ਼ਰੂਰੀ ਹੈ। ਹੁਣ ਤੁਸੀਂ ਪਹਿਲਾਂ ਵਾਲਾ ਦੇਖ ਸਕਦੇ ਹੋ ਲਹਿਰੀਆ ਜੋ ਮੈਂ ਬਣਾਇਆ, ਉੱਥੇ ਥੋੜ੍ਹੇ ਸਟਿਚਿਸ ਵੱਡੇ ਲਏ ਨੇ। ਹੁਣ ਜੋ ਮੈਂ ਇਹ ਸੈਕਿੰਡ ਬਣਾ ਰਹੀ ਹਾਂ, ਇਹ ਤੇ ਉਹਦੇ ਨਾਲ ਸਟਿਚਿਸ ਥੋੜ੍ਹੇ ਛੋਟੇ ਲਏ ਨੇ। ਤੇ ਤੁਸੀਂ ਕਲੀਅਰ ਦੇਖ ਸਕਦੇ ਹੋ, ਜਿੱਥੇ ਜਿੱਥੇ ਮੈਂ ਆਰੀ ਲੈ ਕੇ ਜਾ ਰਹੀ ਹਾਂ ਨੀਚੇ, ਯਾਨੀ ਕਿ ਜਿੱਥੋਂ ਜਿਹਨੂੰ ਟਾਂਕਾ ਬੋਲ ਸਕਦੇ ਹਾਂ, ਜੋ ਲੈ ਰਹੀ ਹਾਂ, ਉਹ ਕਲੀਅਰ ਦਿਖਦਾ ਪਿਆ ਮੈਂ ਕਿੱਥੋਂ ਕਿੱਥੋਂ ਟਾਂਕਾ ਲਿਆ। ਤੇ ਇਹ ਨਹੀਂ ਹੋਣਾ ਚਾਹੀਦਾ, ਡਿਜ਼ਾਈਨ 'ਤੇ ਤਾਂ ਪਤਾ ਨਹੀਂ ਚੱਲਣਾ ਚਾਹੀਦਾ ਕਿ ਟਾਂਕਾ ਕਿੱਥੋਂ ਲਿਆ, ਬਿਲਕੁਲ ਸਫਾਈ ਦੇ ਨਾਲ ਆਉਣਾ ਚਾਹੀਦਾ ਹੈ। ਇਹ ਦੇਖੋ, ਕਿੱਥੇ ਕਿੱਥੇ ਮੈਂ ਟਾਂਕਾ ਲਿਆ, ਤੁਸੀਂ ਦੇਖ ਸਕਦੇ ਹੋ ਕਲੀਅਰ। ਹੁਣ ਮੈਂ ਥਰਡ ਮੈਂ ਸ਼ੁਰੂ ਕਰਾਂਗੀ। ਇੱਥੇ ਮੈਂ ਇਹਨਾਂ ਦੋਨਾਂ ਨਾਲੋਂ ਸਟਿਚਿਸ ਸਾਈਜ਼ ਜੋ ਹੈ ਥੋੜ੍ਹਾ ਛੋਟਾ ਲਵਾਂਗੀ। ਇਹ ਦੇਖੋ, ਇੱਥੋਂ ਥੋੜ੍ਹਾ ਮੈਂ ਉਹਦੇ ਨਾਲੋਂ ਥੋੜ੍ਹਾ ਵੱਡਾ ਲਿਆ ਤੇ ਤੁਹਾਨੂੰ ਪਤਾ ਲੱਗ ਰਿਹਾ ਨਾ, ਮੈਂ ਇੱਥੇ ਟਾਂਕਾ ਪਾਇਆ। ਆਹ ਦੇਖੋ, ਇੱਥੇ ਟਾਂਕਾ ਲਾਇਆ, ਇੱਥੇ ਟਾਂਕਾ ਲਾਇਆ, ਕਲੀਅਰ ਦਿਖ ਰਿਹਾ। ਹੁਣ ਮੈਂ ਸਾਈਜ਼ ਲੈਣਾ ਛੋਟੇ ਕਰ ਦਾਂਗੀ। ਇਹ ਦੇਖੋ, ਸਾਈਜ਼ ਇੱਥੋਂ ਛੋਟੇ ਕਰ ਦਾਂਗੀ ਤੇ ਤੁਸੀਂ ਆਪ ਦੇਖੋਗੇ ਇਸ ਦੀ ਸਫਾਈ।
ਇਹ ਦੇਖੋ ਇਹਦੀ ਸਫਾਈ। ਇੱਕ ਤੇ ਜਦੋਂ ਮੈਂ ਆਰੀ ਨੂੰ ਨੀਚੇ ਕਰਦੀ ਹਾਂ, ਨੀਚੇ ਨੂੰ ਲੈ ਕੇ ਜਾਂਦੀ ਹਾਂ, ਤੇ ਇਹ ਮੇਰੇ ਵੱਲ ਹੁੰਦੀ ਹੈ ਨਿਬ ਆਰੀ ਦੀ। ਦੇਖੋ, ਇਹ ਮੇਰੇ ਵੱਲ ਹੈ। ਜਦੋਂ ਮੈਂ ਆਰੀ ਉੱਤੇ ਕਰਾਂਗੀ, ਨਿਬ ਜਿਹੜੀ ਹੈ ਉਹ ਸਾਹਮਣੇ, ਯਾਨੀ ਕਿ ਹੱਥ ਨੂੰ ਥੋੜ੍ਹਾ ਮੋੜ ਦਿਆਂਗੀ, ਥੋੜ੍ਹਾ ਘੁਮਾ ਕੇ ਆਰੀ ਉੱਤੇ ਨੂੰ ਕੱਢਣੀ ਹੁੰਦੀ ਹੈ। ਫਿਰ ਮੈਂ ਨੀਚੇ ਕਰਾਂਗੀ ਆਰੀ ਤੇ ਮੇਰੇ ਵੱਲ ਹੋਏਗੀ ਨਿਬ। ਜਦੋਂ ਮੈਂ ਉੱਤੇ ਕਰਾਂਗੀ ਤੇ ਆਰੀ ਦਾ ਨਿਬ ਜੋ ਹੈ ਉੱਤੇ। ਇਸ ਤਰ੍ਹਾਂ ਆਰੀ ਘੁਮਾਣੀ ਹੁੰਦੀ, ਇਸ ਤਰ੍ਹਾਂ, ਜਿਸ ਤਰ੍ਹਾਂ ਅਸੀਂ ਸੇਵੀਆਂ ਨਹੀਂ ਵੱਟਦੇ ਇਸ ਤਰ੍ਹਾਂ, ਇਸੇ ਤਰ੍ਹਾਂ ਹੀ ਆਰੀ ਘੁਮਾਣੀ ਹੁੰਦੀ ਹੈ। ਜਦੋਂ ਆਰੀ ਨੀਚੇ ਲੈ ਕੇ ਜਾਣੀ ਤਾਂ ਉਦੋਂ ਆਪਣੇ ਵੱਲ ਘੁਮਾ ਦਿਓ, ਜਦੋਂ ਉੱਤੇ ਲੈਣੀ ਆਰੀ ਨੂੰ ਸਾਹਮਣੇ ਕਰ ਦਿਓ। ਥੋੜ੍ਹੀ ਜਿਹੀ ਆਰੀ ਘੁਮਾ ਕੇ ਕੱਢਣੀ ਕਿ ਧਾਗਾ ਨੀਚੇ ਵਾਲਾ ਛੁੱਟੇ ਨਾ। ਦੇਖੋ, ਇੱਥੇ ਮੈਂ ਸਟਿਚਿਸ ਦਾ ਸਾਈਜ਼ ਥੋੜ੍ਹਾ ਵੱਡਾ ਕਰਤਾ, ਇਹ ਤੁਸੀਂ ਦੇਖ ਰਹੇ ਹੋ, ਥੋੜ੍ਹਾ ਵੱਡਾ ਕਰਤਾ। ਤੇ ਹੁਣ ਤੁਸੀਂ ਆਪ ਦੱਸੋ ਸਫਾਈ, ਉੱਤੇ ਥੋੜ੍ਹੀ ਸਟਿਚਿੰਗ ਛੋਟੀ ਹੈ, ਥੱਲੇ ਥੋੜ੍ਹੀ ਵੱਡੀ ਹੈ। ਇੱਥੇ ਮੈਂ ਹੁਣ ਫਿਰ ਸਟਿਚਿੰਗ ਸਾਈਜ਼ ਛੋਟਾ ਕਰ ਰਹੀ ਹਾਂ। ਕਹਿਣ ਦਾ ਮਤਲਬ ਹੈ ਤੁਸੀਂ ਜਿੱਥੇ ਸਾਈਜ਼ ਛੋਟਾ ਲਵੋਗੇ, ਉੱਥੇ ਤੁਹਾਡਾ ਡਿਜ਼ਾਈਨ ਬਹੁਤ ਵਧੀਆ ਬਣੇਗਾ। ਇਹ ਦੇਖੋ, ਇੱਥੇ ਸਾਈਜ਼ ਜੋ ਹੈ ਮੈਂ ਸਟਿਚਿੰਗ ਦਾ ਛੋਟਾ ਲੈ ਰਹੀ, ਜਿੱਥੇ ਮੈਂ ਵੱਡਾ ਲਿਆ, ਸਾਫ਼ ਤੁਹਾਨੂੰ ਪਤਾ ਲੱਗ ਰਿਹਾ ਹੈ ਇੱਥੇ ਸਟਿਚਿੰਗ ਦਾ ਸਾਈਜ਼ ਵੱਡਾ ਲਿਆ ਹੈ। ਜਿੱਥੇ ਛੋਟਾ ਲਿਆ ਹੈ, ਉੱਥੇ ਤੁਹਾਨੂੰ ਸਫਾਈ ਦਿਖ ਰਹੀ ਹੈ ਕਲੀਅਰ। ਹੁਣ ਇੱਥੋਂ ਮੈਂ ਧਾਗੇ ਨੂੰ ਲੋਕ ਕਰ ਦਿਆਂਗੀ। ਜਦੋਂ ਅਸੀਂ ਡਿਜ਼ਾਈਨ ਕਰਦੇ ਹਾਂ ਆਰੀ ਦੇ ਨਾਲ, ਤੇ ਪਤਾ ਨਹੀਂ ਚੱਲਣਾ ਚਾਹੀਦਾ ਕਿ ਟਾਂਕਾ ਕਿੱਥੋਂ ਲਿਆ। ਜਿਵੇਂ ਇਹ ਟਾਂਕਾ ਦਿਖ ਰਿਹਾ ਹੈ, ਥੋੜ੍ਹਾ ਡਿਜ਼ਾਈਨ ਤੋਂ ਉੱਤੇ ਹੋਇਆ ਪਿਆ ਧਾਗਾ, ਕਿਉਂਕਿ ਸਟਿਚਿਸ ਅਸੀਂ ਵੱਡੀ ਲਈਆਂ ਨੇ ਤੇ ਟਾਂਕੇ ਥੋੜ੍ਹੇ ਵੱਡੇ ਲਏ ਨੇ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਇੱਥੇ ਗੋਲਾਈ ਆ ਰਹੀ ਹੈ, ਮੋੜ ਆ ਰਿਹਾ ਹੈ। ਜਿੱਥੇ ਮੋੜ ਆਵੇ ਨਾ ਡਿਜ਼ਾਈਨ ਦਾ, ਉੱਥੇ ਸਟਿਚਿਸ ਦਾ ਸਾਈਜ਼ ਛੋਟਾ ਕਰ ਦਿਓ। ਜਿੱਥੇ ਸਿੱਧੀ ਲਾਈਨ ਜਾ ਰਹੀ ਹੈ, ਉੱਥੇ ਬੇਸ਼ੱਕ ਥੋੜ੍ਹਾ ਸਾਈਜ਼ ਵੱਡਾ ਵੱਡਾ ਵਧਾ ਸਕਦੇ ਹੋ। ਜਿੱਥੇ ਕੋਈ ਮੋੜ ਆਵੇ ਜਾਂ ਨੋਕ ਆਵੇ, ਮੋੜ ਹੈ ਨਾ, ਤੇ ਡਿਜ਼ਾਈਨ ਦੇ ਹਿਸਾਬ ਨਾਲ, ਤੇ ਉੱਥੇ ਟਾਂਕਾ ਛੋਟਾ ਕਰ ਦਿਓ, ਤਾਂ ਹੀ ਤੁਹਾਡਾ ਡਿਜ਼ਾਈਨ ਬਹੁਤ ਵਧੀਆ ਬਣੇਗਾ। ਹੁਣ ਇੱਥੇ ਮੋੜ ਆ ਰਿਹਾ ਸੀ, ਇੱਥੇ ਟਾਂਕਾ ਵੱਡਾ ਕੀਤਾ ਹੋਇਆ ਵੇ ਤੇ ਇਹ ਸਫਾਈ ਨਹੀਂ ਹੈ, ਕਲੀਅਰ ਜੋ ਡਿਜ਼ਾਈਨ ਨਹੀਂ ਬਣਿਆ ਸਫਾਈ ਦੇ ਨਾਲ। ਹੁਣ ਮੈਂ ਤੁਹਾਨੂੰ ਇੱਕ ਹੋਰ ਦਿਖਾਨੀ ਆ ਲਹਿਰੀਆਂ ਬਣਾ ਕੇ ਇਸ ਤੇ। ਹੁਣ ਦੇਖੋ, ਇੱਥੇ ਤੁਸੀਂ ਸੋਚ ਰਹੇ ਹੋਵੋਗੇ ਕਿ ਹਾਂ, ਉੱਥੇ ਵੱਡਾ ਬਣਾਇਆ ਹੈ ਡਿਜ਼ਾਈਨ ਤੇ ਇੱਥੇ ਵੱਡੇ ਸਟਿਚਿਸ ਲੈਣੇ ਆ। ਇੱਥੇ ਹੁਣ ਇੱਥੋਂ ਛੋਟਾ ਆ ਰਿਹਾ ਡਿਜ਼ਾਈਨ, ਇੱਥੇ ਛੋਟੇ। ਇਹ ਹੁਣ ਇਸ ਦਾ ਕਲੀਅਰ ਤੁਹਾਨੂੰ ਮੈਂ ਜਿਵੇਂ ਸਮਝਾਨੀ ਆ। ਹੁਣ ਦੇਖੋ, ਜਿਸ ਤਰ੍ਹਾਂ ਇੱਥੇ ਮੈਂ ਰੈੱਡ ਕਲਰ ਦਾ ਧਾਗਾ ਲੈ ਰਹੀ ਹਾਂ, ਜਿਸ ਤੁਹਾਨੂੰ ਹੋਰ ਕਲੀਅਰ ਦਿਸੇ। ਮੰਨ ਲਓ ਇੱਥੇ ਮੈਂ ਟਾਂਕੇ ਇਸ ਤਰ੍ਹਾਂ ਲਏ ਨੇ, ਥੋੜ੍ਹੇ ਵੱਡੇ ਲਏ ਨੇ, ਨਾ ਛੋਟੇ ਨਾ ਵੱਡਾ ਟਾਂਕਾ ਲਿਆ, ਨੋਰਮਲ ਟਾਂਕਾ ਲੈ ਰਹੀ ਹਾਂ। ਤੇ ਇੱਥੇ ਦੇਖੋ ਹੁਣ ਗੋਲਾਈ ਆ ਰਹੀ ਹੈ। ਇੱਥੇ ਵੀ ਮੇਰਾ ਸੇਮ ਉਹੀ ਤਰੀਕਾ ਚੱਲ ਰਿਹਾ ਜਿਸ ਤਰ੍ਹਾਂ ਮੈਂ ਸਟਾਰਟਿੰਗ ਤੋਂ ਕੀਤਾ ਹੈ, ਇੱਕੋ ਹੀ ਹੱਥ ਚੱਲ ਰਿਹਾ ਹੈ, ਹਨਾ। ਤੇ ਇੱਥੇ ਸੀਗੀ ਗੋਲਾਈ, ਇੱਥੇ ਵੀ ਸ਼ੇਪ ਬਣ ਗਈ, ਹਨਾ, ਕਿਉਂਕਿ ਇੱਕੋ ਹੱਥ ਚੱਲਦਾ ਪਿਆ। ਜਿਵੇਂ ਮੈਂ ਸਟਾਰਟਿੰਗ ਕੀਤੀ, ਉਸੇ ਤਰ੍ਹਾਂ ਹੀ ਹੱਥ ਚਲਾ ਰਹੀ ਹਾਂ, ਉਸੇ ਤਰ੍ਹਾਂ ਹੀ ਸਟਿਚਿਸ ਲੈ ਰਹੀ ਹਾਂ। ਹੁਣ ਇੱਥੇ ਵੀ ਗੋਲਾਈ ਆ ਰਹੀ ਹੈ, ਇੱਥੇ ਵੀ ਮੇਰਾ ਸਟਿਚਿਸ ਦਾ ਸਾਈਜ਼ ਉਸੇ ਤਰ੍ਹਾਂ ਹੀ ਚੱਲ ਰਿਹਾ ਵੇ ਨੋਰਮਲ। ਇੱਥੇ ਗੋਲਾਈ ਸੀ ਤੇ ਇੱਥੇ ਵੀ ਸ਼ੇਪ ਬਣ ਗਈ।
ਹੁਣ ਦੇਖੋ, ਇਹ ਮੈਂ ਸਾਰਾ ਕੰਪਲੀਟ ਕਰ, ਹੁਣ ਮੈਂ ਇਹ ਡਰੋ ਕਰਕੇ ਦਿਖਾਨੀ ਆ, ਸੇਮ ਉਹੀ ਉਸੇ ਤਰ੍ਹਾਂ ਦਾ ਹੀ ਇਹ ਲਹਿਰੀਆ ਹੈਗਾ ਜਿਵੇਂ ਹੁਣੇ ਮੈਂ ਬਣਾਇਆ ਸੀ। ਹੁਣ ਇੱਥੇ ਮੈਂ ਸਟਿਚਸ ਦਾ ਸਾਈਜ਼ ਜੋ ਨੇ ਉਹ ਥੋੜੇ ਛੋਟੇ ਲਵਾਂਗੀ, ਜਿਵੇਂ ਉੱਥੇ ਲਏ ਸੀ ਉਹਦੇ ਨਾਲੋਂ ਥੋੜੇ ਛੋਟੇ ਲਵਾਂਗੀ। ਇੱਥੇ ਜਿਸ ਤਰ੍ਹਾਂ ਹੁਣ ਇਹ ਗੋਲਾਈ ਆ ਰਹੀ ਹੈ, ਇੱਥੇ ਸਾਈਜ਼ ਛੋਟਾ ਕਰ ਦਿਓ ਸਟਿਚਿੰਗ ਦਾ, ਕਿ ਗੋਲਾਈ ਜੋ ਹੈ ਪਰਫੈਕਟ ਤਰੀਕੇ ਨਾਲ ਬਣੇ। ਸਟਿਚਸ ਜੋ ਹੈ ਥੋੜੇ ਛੋਟੇ ਲਵੋ। ਆ ਦੇਖੋ, ਇਹ ਆਈ ਨਾ, ਹੁਣ ਤੁਸੀਂ ਆਪ ਦੇਖ ਸਕਦੇ ਹੋ ਗੋਲਾਈ ਆ ਰਹੀ ਹੈ। ਹੁਣ ਇੱਕ ਗੋਲਾਈ ਇਹ ਛੋਟੀ ਆ ਰਹੀ ਹੈ, ਇੱਥੇ ਸਟਿਚਸ ਦਾ ਸਾਈਜ਼ ਥੋੜਾ ਹੋਰ ਛੋਟਾ ਕਰ ਦਿਓ। ਜਿੰਨਾ ਅਸੀਂ ਨੋਰਮਲ ਉੱਤੋਂ ਜਿੰਨਾ ਡਿਜ਼ਾਈਨ ਛੋਟਾ ਹੈ, ਓਨਾ ਹੀ ਸਾਈਜ਼ ਤੁਸੀਂ ਸਟਿਚਸ ਦਾ ਛੋਟਾ ਕਰ ਦਿਓ। ਆ ਦੇਖੋ, ਹੁਣ ਇੱਥੇ ਗੋਲਾਈ ਬਣ ਜਾਏਗੀ। ਜੇ ਮੈਂ ਇੱਥੇ ਸਾਈਜ਼ ਥੋੜਾ ਵੱਡਾ ਲੈਂਦੀ ਤਾਂ ਇੱਥੇ ਵੀ ਵੀ ਸ਼ੇਪ ਹੀ ਬਣ ਕੇ ਆਣਾ ਸੀ। ਹੁਣ ਇੱਥੇ ਥੋੜਾ ਛੋਟਾ ਜਿਹਾ ਬਣਿਆ ਹੈ, ਗੋਲਾਈ ਸ਼ੇਪ ਆ ਰਹੀ ਹੈ ਤੇ ਛੋਟੇ ਹੀ ਸਟਿਚਸ ਲਵਾਂਗੇ ਕਿ ਜੋ ਸਟਿਚਸ ਹੈ ਉਹ ਵੀ ਗੋਲਾਈ ਦੇ ਵਿੱਚ ਹੀ ਆਵੇ। ਹੁਣ ਇੱਥੇ ਸਾਈਜ਼ ਥੋੜਾ ਮੈਂ ਵੱਡਾ ਕਰ, ਜਿਵੇਂ ਇੱਥੇ ਗੋਲਾਈ ਛੋਟੀ ਸੀ, ਇੱਥੇ ਵੱਡੀ ਹੈ, ਇੱਥੇ ਵੱਡੀ ਗੋਲਾਈ ਆ ਰਹੀ ਹੈ, ਇਹ ਥੋੜੀ ਛੋਟੀ ਸੀ। ਹੁਣ ਇੱਥੇ ਜਿਵੇਂ ਹਾਂ ਸੇਮ ਨੋਰਮਲ ਤਰੀਕੇ ਦੇ ਨਾਲ ਅਸੀਂ ਚੱਲਾਂਗੇ ਤਾਂ ਵੀ ਇੱਥੇ ਗੋਲਾਈ ਬਣ ਜਾਏਗੀ। ਦੇਖੋ, ਨੋਰਮਲ ਸਟਿਚਸ ਲਵਾਂਗੇ ਤਾਂ ਵੀ ਗੋਲਾਈ ਬਣ ਜਾਏਗੀ, ਕਿਉਂਕਿ ਜੋ ਇਹਦੀ ਗੋਲਾਈ ਹੈ ਉਹ ਥੋੜੀ ਵੱਡੀ ਬਣਾਈ ਹੋਈ ਹੈ, ਵੱਡੀ ਸ਼ੇਪ ਵਿੱਚ ਹੈ ਗੋਲਾਈ, ਤਾਂ ਕਰਕੇ ਜਿੱਥੇ ਸ਼ੇਪ ਗੋਲਾਈ ਦੀ ਛੋਟੀ ਹੋ ਜਾਵੇ ਤਾਂ ਉੱਥੇ ਸਟਿਚਸ ਲੈਣੇ ਤੁਸੀਂ ਛੋਟੇ ਸ਼ੁਰੂ ਕਰ ਦੇਣੇ ਨੇ। ਹੁਣ ਆ ਦੇਖੋ, ਜਿਸ ਤਰ੍ਹਾਂ ਮੈਂ ਡਰੋ ਕੀਤਾ ਸੀ ਪੈਨ ਦੇ ਨਾਲ, ਉਸੇ ਤਰ੍ਹਾਂ ਹੀ ਸਟਿਚਸ ਬਣ ਕੇ ਇਹ ਡਿਜ਼ਾਈਨ ਤਿਆਰ ਹੋ ਗਿਆ। ਤੇ ਇਸੇ ਤਰ੍ਹਾਂ ਕਹਿੰਦੇ ਕਿ ਸਟਿਚਸ ਦਾ ਸਾਈਜ਼ ਸਿੱਖਣਾ ਇਹ ਵੀ ਜ਼ਰੂਰੀ ਹੈ। ਸਾਈਜ਼ ਕਿਸ ਤਰ੍ਹਾਂ ਲੈਂਦੇ ਕਿ ਜੋ ਸਾਡਾ ਡਿਜ਼ਾਈਨ ਹੈ, ਜੋ ਅਸੀਂ ਡਿਜ਼ਾਈਨ ਬਣਾ ਰਹੇ, ਕਈ ਤਰ੍ਹਾਂ ਦੇ ਡਿਜ਼ਾਈਨ ਹੁੰਦੇ ਆ, ਕਈ ਕਈ ਜਦੋਂ ਅਸੀਂ ਡਿਜ਼ਾਈਨਿੰਗ ਕਰਨੇ ਆ ਬਹੁਤ ਤਰ੍ਹਾਂ ਦੇ ਪੈਟਰਨਸ ਵਿੱਚ ਆਉਂਦੇ ਨੇ ਤੇ ਉਹਨਾਂ ਨੂੰ ਸਟਿਚਸ ਕਰਨਾ ਵੀ ਆਉਣਾ ਚਾਹੀਦਾ ਹੈ। ਕਿਸ ਤਰ੍ਹਾਂ ਸਟਿਚਸ ਕਰੀਏ ਕਿ ਸਾਡਾ ਜੋ ਡਿਜ਼ਾਈਨ ਹੈ ਪਰਫੈਕਟ ਤਰੀਕੇ ਦੇ ਨਾਲ, ਸਫਾਈ ਦੇ ਨਾਲ ਬਣੇ, ਕਿ ਜੋ ਵੇਖਣ ਦੇ ਵਿੱਚ ਵੀ ਸੋਹਣਾ ਲੱਗੇ। ਤੇ ਹੁਣ ਤੁਸੀਂ ਡਿਫਰੈਂਟ ਤੁਸੀਂ ਆਪ ਦੇਖ ਸਕਦੇ ਹੋ। ਇੱਥੇ ਦੇਖੋ, ਟਾਂਕਾ ਲਿਆ ਕਲੀਅਰ ਦਿਖ ਰਿਹਾ ਹੈ ਔਰ ਇੱਥੇ ਦੇਖੋ ਬਿਲਕੁਲ ਸਫਾਈ ਦੇ ਨਾਲ ਸਮੂਥਲੀ ਡਿਜ਼ਾਈਨ ਬਣਿਆ ਹੈ। ਇਹ ਵੀ ਦੇਖੋ, ਤੁਸੀਂ ਆਪ ਫਰਕ ਦੇਖ ਸਕਦੇ ਹੋ ਦੋਨਾਂ ਦੇ ਵਿੱਚ। ਇੱਥੇ ਵੀ ਸ਼ੇਪ ਬਣ ਰਹੀ ਹੈ ਜਿੱਥੇ ਗੋਲਾਈ ਹੈ, ਕਿਉਂਕਿ ਵੱਡਾ ਟਾਂਕਾ ਲਿਆ ਸੀ। ਇੱਥੇ ਛੋਟਾ ਟਾਂਕਾ ਲਿਆ ਤੇ ਗੋਲਾਈ ਹੀ ਬਣ ਕੇ ਆ ਰਹੀ ਹੈ। ਸਟਿਚਸ ਦਾ ਸਾਈਜ਼ ਮੈਂ ਇੱਥੇ ਛੋਟਾ। ਹੁਣ ਮੈਂ ਤੁਹਾਨੂੰ ਇਹ ਗੋਲੇ 'ਚ ਦੱਸਦੀ ਹਾਂ ਕਿ ਜਿਵੇਂ ਇਹ ਜੋ ਗੋਲਾ ਹੈ ਜੋ ਬਣਾਇਆ ਹੈ ਮੈਂ, ਕਿਸੇ ਵੇਲੇ ਹੁੰਦਾ ਹੈ ਅਸੀਂ ਡਿਜ਼ਾਈਨ ਬਣਾਉਂਦੇ ਹਾਂ ਤੇ ਗੋਲੇ ਵੀ ਆਉਂਦੇ ਆ, ਫਲਾਵਰ ਵੀ ਆਉਂਦਾ ਬਣਾਉਣਾ ਤੇ ਗੋਲੇ ਵੀ ਵਿੱਚ ਆਉਂਦੇ ਨੇ ਡਿਜ਼ਾਈਨ ਦੇ, ਉਹਨਾਂ ਨੂੰ ਵੀ ਕਿਸ ਤਰ੍ਹਾਂ ਸਟਿਚ ਕਰਨਾ ਹੈ ਇਹ ਤੁਸੀਂ ਦੇਖ ਸਕਦੇ ਹੋ। ਇਹ ਸਾਈਜ਼ ਥੋੜਾ ਛੋਟਾ ਹੈਗਾ ਵੇ। ਹੁਣ ਇੱਥੇ ਜੇ ਮੈਂ ਸਟਿਚਸ ਵੱਡੇ ਲਵਾਂਗੀ, ਹੁਣ ਮੈਂ ਰੈੱਡ ਧਾਗਾ ਹੀ ਲੈਣੀ ਆ, ਦੇਖੋ ਤੁਹਾਨੂੰ ਕਲੀਅਰ ਦਿਸੇ।
ਹੁਣ ਡਿਜ਼ਾਈਨ ਜੋ ਹੈ ਗੋਲਾ ਛੋਟਾ ਹੈ, ਸਟਿਚਿਸ ਵੱਡੇ ਲੈ ਰਹੀ ਹਾਂ, ਤੇ ਤੁਸੀਂ ਆਪ ਦੇਖ ਸਕਦੇ ਹੋ ਕਿ ਇਹ ਦੇਖਣ ਨੂੰ ਸਹੀ ਲੱਗ ਰਿਹਾ ਹੈ? ਬਿਲਕੁਲ ਵੀ ਨਹੀਂ, ਹੈ ਨਾ? ਤੇ ਜੇ ਡਿਜ਼ਾਈਨ ਛੋਟਾ ਹੈ ਤਾਂ ਸਟਿਚਿਸ ਵੀ ਤੁਸੀਂ ਛੋਟੇ ਹੀ ਲੈਣੇ ਨੇ। ਦੇਖੋ, ਹੁਣ ਮੈਂ ਇਸੇ ਤਰ੍ਹਾਂ ਦਾ ਇੱਕ ਹੋਰ ਡਰੋ ਕਰਦੀ ਹਾਂ ਇੱਥੇ। ਤੁਹਾਨੂੰ ਬਿਲਕੁਲ ਕਲੋਜ਼ ਮੈਂ ਵਧੀਆ ਤਰੀਕੇ ਨਾਲ ਆਪਣੇ ਵੱਲੋਂ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹਾਂ, ਤੁਹਾਨੂੰ ਸਮਝ ਆ ਜਾਵੇ। ਹੁਣ ਇੱਥੇ ਮੈਂ ਸਾਈਜ਼ ਉਹਦੇ ਨਾਲੋਂ ਛੋਟਾ ਕਰਤਾ ਸਟਿਚਿਸ ਦਾ। ਦੇਖੋ, ਟਾਂਕੇ ਲੈਣੇ ਛੋਟੇ ਕਰ ਦਿੱਤੇ ਨੇ ਕਿ ਇਹ ਜੋ ਗੋਲਾਈ ਹੈ ਵਧੀਆ ਤਰੀਕੇ ਨਾਲ ਸਾਨੂੰ ਡਿਜ਼ਾਈਨ ਕਲੀਅਰ ਪਰਫੈਕਟ ਤਰੀਕੇ ਨਾਲ ਦਿਖੇ। ਤੇ ਤੁਸੀਂ ਆਪ ਦੇਖ ਸਕਦੇ ਹੋ ਦੋਨਾਂ ਦੇ ਵਿੱਚ ਡਿਫਰੈਂਟ ਫਰਕ ਦੋਨਾਂ ਦੇ ਵਿੱਚ ਤੁਸੀਂ ਆਪ ਦੇਖ ਸਕਦੇ ਹੋ। ਇਹ ਨਹੀਂ ਕਿ ਡਿਜ਼ਾਈਨ ਸਾਡਾ ਛੋਟਾ ਹੈ, ਉੱਥੇ ਅਸੀਂ ਟਾਂਕੇ ਵੱਡੇ ਲੈ ਰਹੇ ਹਾਂ, ਡਿਜ਼ਾਈਨ ਸਾਡਾ ਵੱਡਾ ਹੈ, ਉੱਥੇ ਅਸੀਂ ਟਾਂਕੇ ਛੋਟੇ ਲੈ ਰਹੇ ਹਾਂ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਦੋ ਹੀ ਸਾਈਜ਼ ਰੱਖੋ, ਇੱਕ ਨੋਰਮਲ, ਇੱਕ ਛੋਟਾ। ਜ਼ਿਆਦਾ ਵੀ ਵੱਡਾ ਕਿਤੇ ਵੀ ਟਾਂਕਾ ਨਹੀਂ ਲੈਣਾ। ਜਦੋਂ ਅਸੀਂ ਸਿੱਖਦੇ ਹਾਂ, ਉਦੋਂ ਸਾਡਾ ਰਫਲੀ ਭਾਵੇਂ ਜਿਸ ਤਰ੍ਹਾਂ ਮਰਜ਼ੀ ਕਰੋ, ਭਾਵੇਂ ਵੱਡੇ ਟਾਂਕੇ ਲਵੋ, ਉਹ ਅਸੀਂ ਥੱਲੋਂ ਧਾਗਾ ਲੈਣਾ ਆਰੀ ਦੇ ਨਾਲ, ਇਹ ਸਿੱਖਦੇ ਹਾਂ ਬਸ। ਉੱਥੇ ਟਾਂਕੇ ਤੁਸੀਂ ਵੱਡੇ ਲਵੋ, ਛੋਟੇ ਲਵੋ, ਚੱਲ ਜਾਏਗਾ, ਕੋਈ ਗੱਲ ਨਹੀਂ, ਕਿਉਂਕਿ ਉਹ ਅਸੀਂ ਸਿੱਖਣਾ ਹੁੰਦਾ ਹੈ। ਆਰੀ ਚਲਾਣੀ ਸਿੱਖਣੀ ਹੈ, ਨੀਚੋਂ ਧਾਗਾ ਲੈਣਾ ਸਿੱਖਣਾ ਹੈ, ਗੱਠ ਲਾਣੀ ਸਿੱਖਣੀ ਹੈ। ਪਰ ਜਦੋਂ ਅਸੀਂ ਡਿਜ਼ਾਈਨ ਬਣਾਉਣਾ ਹੈ, ਉੱਥੇ ਵੱਡੀ ਸਟਿਚਿਸ ਨਹੀਂ ਚੱਲਣੀ। ਇੱਥੇ ਹੁਣ ਥੋੜਾ ਗੋਲਾ ਵੱਡਾ ਹੈ, ਇੱਥੇ ਥੋੜਾ ਸਾਈਜ਼ ਮੈਂ ਵੱਡਾ ਵੀ ਕਰ ਦਿਆਂਗੀ, ਤਾਂ ਵੀ ਇਹ ਪਰਫੈਕਟ ਤਰੀਕੇ ਦੇ ਨਾਲ ਗੋਲਾ ਬਣ ਕੇ ਸਾਡਾ ਆ ਜਾਏਗਾ। ਦੇਖੋ, ਇੱਥੇ ਥੋੜੇ ਮੈਂ ਵੱਡਾ ਸਾਈਜ਼ ਕਰ ਦਾਂਗੀ, ਤਾਂ ਵੀ ਪਰਫੈਕਟ ਤਰੀਕੇ ਦੇ ਨਾਲ ਸਾਡਾ ਗੋਲਾ ਬਣ ਕੇ ਇਹ ਤਿਆਰ ਹੋ ਗਿਆ। ਧਾਗਾ ਇੱਥੇ ਮੈਂ ਲੋਕ ਕਰਤਾ। ਹੁਣ ਇੱਕ ਥਰਡ ਗੋਲਾ ਹੈ ਜੋ ਥੋੜਾ ਹੋਰ ਮੈਂ ਇਸ ਤੋਂ ਵੱਡਾ ਬਣਾ ਕੇ ਵਿਖਾਨੀ ਆ। ਇਹ ਦੇਖੋ, ਇੱਥੇ ਇਹਦੇ ਨਾਲੋਂ ਵੀ ਥੋੜਾ ਸਾਈਜ਼ ਜੇ ਮੈਂ ਵੱਡਾ ਕਰ ਦਾਂਗੀ, ਥੋੜਾ ਜਿਹਾ ਹੀ, ਜ਼ਿਆਦਾ ਵੀ ਨਹੀਂ, ਤਾਂ ਵੀ ਇਹ ਜੋ ਡਿਜ਼ਾਈਨ ਹੈ ਗੋਲੇ ਦਾ, ਉਹ ਪਰਫੈਕਟ ਤਰੀਕੇ ਦੇ ਨਾਲ ਬਣੇਗਾ। ਇੱਥੇ ਅਸੀਂ ਜ਼ਿਆਦਾ ਵੀ ਛੋਟੇ ਸਟਿਚਿਸ ਨਹੀਂ ਲੈਣੇ ਨੇ, ਕਿਉਂਕਿ ਥੋੜਾ ਗੋਲਾ ਵੱਡਾ ਹੈ, ਜ਼ਿਆਦਾ ਛੋਟੇ ਸਟਿਚਿਸ ਨਾ ਲਿਓ। ਥੋੜਾ ਜਿਹਾ ਨੋਰਮਲ ਸਾਈਜ਼ ਵੀ ਚੱਲੇਗਾ ਇੱਥੇ, ਕਿਉਂਕਿ ਡਿਜ਼ਾਈਨ ਜੋ ਹੈ, ਗੋਲਾ ਜੋ ਹੈ ਆਲਰੇਡੀ ਵੱਡਾ ਹੀ ਹੈ, ਤੇ ਥੋੜਾ ਹੀ ਵੱਡਾ ਸਟਿਚਿਸ ਲਓ, ਤਾਂ ਵੀ ਇਹ ਸਾਡਾ ਡਿਜ਼ਾਈਨ ਬਿਲਕੁਲ ਪਰਫੈਕਟ ਤਰੀਕੇ ਦੇ ਨਾਲ ਬਣ ਕੇ ਤਿਆਰ ਹੋ ਜਾਵੇਗਾ। ਦੇਖੋ, ਜੇ ਸਾਈਜ਼ ਡਿਜ਼ਾਈਨ ਇਵੇਂ ਦਾ ਹੋਵੇ ਨਾ ਕਿਤੇ ਵੀ, ਤਾਂ ਉੱਥੇ ਜ਼ਿਆਦਾ ਛੋਟਾ ਸਟਿਚਿਸ ਨਾ ਲਵੋ, ਨੋਰਮਲ ਤਰੀਕੇ ਦਾ ਦੋ ਹੀ ਸਾਈਜ਼ ਰੱਖੋ ਸਟਿਚਿਸ ਦਾ, ਇੱਕ ਨੋਰਮਲ, ਇੱਕ ਛੋਟਾ, ਬਸ ਇਹ ਦੋ ਸਾਈਜ਼ ਹੋਣੇ ਚਾਹੀਦੇ। ਜ਼ਿਆਦਾ ਵੱਡੇ ਸਾਈਜ਼ ਨਹੀਂ ਲੈਣੇ ਸਟਿਚਿਸ ਦਾ, ਉਹ ਫਿਰ ਸਫਾਈ ਨਾਲ ਬਣ ਕੇ ਸਾਡਾ ਡਿਜ਼ਾਈਨ ਤਿਆਰ ਨਹੀਂ ਹੁੰਦਾ। ਹੁਣ ਦੇਖੋ, ਕਲੀਅਰ ਤਰੀਕੇ ਨਾਲ ਤੁਹਾਨੂੰ ਸਮਝ ਆ ਗਿਆ। ਹੁਣ ਇੱਥੇ ਥੋੜੇ ਮੈਂ ਵੱਡੇ ਲਏ ਆ, ਇੱਥੇ ਮੈਂ ਥੋੜੇ ਛੋਟੇ ਲਏ ਨੇ। ਤੇ ਨੋਰਮਲ ਹੀ ਸਾਈਜ਼ ਸਟਿਚਿਸ ਦਾ ਰੱਖੋ ਜਿੱਥੇ ਡਿਜ਼ਾਈਨ ਵੱਡਾ ਹੋਵੇ। ਜਿੱਥੇ ਡਿਜ਼ਾਈਨ ਛੋਟਾ ਹੋਵੇ, ਉੱਥੇ ਤੁਸੀਂ ਸਟਿਚਿਸ ਦਾ ਸਾਈਜ਼ ਜੋ ਹੈ ਉਹ ਛੋਟਾ ਕਰ ਦੇਣਾ ਹੈ।
I hope ਕਿ ਤੁਹਾਨੂੰ ਵਧੀਆ ਤਰੀਕੇ ਦੇ ਨਾਲ ਮੈਂ ਸਮਝਾਇਆ ਹੋਏਗਾ, ਤੁਸੀਂ ਸਮਝ ਗਏ ਹੋਵੋਗੇ। ਅਗਰ ਤੁਹਾਨੂੰ ਕੋਈ ਵੀ ਡਾਊਟ ਹੋਵੇ, ਉਹ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ। ਮੈਂ ਤੁਹਾਨੂੰ ਆਪਣੇ ਵੱਲੋਂ ਦੂਸਰੀ ਵੀਡੀਓ ਤੇ ਦੱਸਾਂਗੀ, ਕਲੀਅਰ ਕਰ ਦਾਂਗੀ ਤੁਹਾਡਾ ਡਾਊਟ, ਕਿ ਤੁਹਾਨੂੰ ਆਰੀ ਚਲਾਣੀ ਸੌਖੇ ਤਰੀਕੇ ਦੇ ਨਾਲ ਆ ਜਾਵੇ, ਕਿਤੇ ਵੀ ਕਿਸੇ ਵੀ ਡਿਜ਼ਾਈਨ ਤੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨਾ ਹੋਵੇ। ਤੇ ਤੁਸੀਂ ਇਹ ਸਾਈਜ਼ ਦੇਖ ਸਕਦੇ ਹੋ, ਇੱਥੇ ਮੈਂ ਛੋਟੇ ਸਟਿਚਸ ਲਏ ਨੇ, ਉੱਥੇ ਮੈਂ ਵੱਡੇ ਲਏ ਨੇ ਲਹਿਰੀਆ ਤੇ। ਕਿਹੜੀ ਲਹਿਰੀਆ ਸਫਾਈ ਨਾਲ ਬਣਿਆ, ਤੁਹਾਨੂੰ ਆਪ ਦਿਖ ਰਿਹਾ ਹੈ, ਪਤਾ ਚੱਲ ਰਿਹਾ ਹੈ। ਤੇ ਜਿਹੜੀਆਂ ਭੈਣਾਂ ਆਰੀ ਚਲਾਉਣਾ ਸਿੱਖ ਰਹੀਆਂ ਹਨ, ਇਹ ਆਰੀ ਦੀ ਬੇਸਿਕ ਨੌਲੇਜ ਹੈ, ਇਹ ਪਤਾ ਹੋਣੇ ਚਾਹੀਦੇ ਨੇ ਸਟਿਚਸ ਡਿਜ਼ਾਈਨ ਦੇ ਹਿਸਾਬ ਨਾਲ ਕਿਸ ਤਰ੍ਹਾਂ ਲੈਣੇ ਨੇ। ਮੈਂ ਆਪਣੇ ਚੈਨਲ ਤੇ ਡਿਜ਼ਾਈਨ ਵੀ ਸ਼ੇਅਰ ਕੀਤੇ ਨੇ ਛੋਟੇ ਛੋਟੇ, ਤੇ ਤੁਸੀਂ ਉਹ ਵੀ ਦੇਖ ਸਕਦੇ ਹੋ। ਮੈਂ ਹੋਰ ਵੀ ਆਪਣੇ ਚੈਨਲ ਤੇ ਵੀਡੀਓਜ਼ ਅਪਲੋਡ ਕਰਦੀ ਰਹਿੰਦੀ ਹਾਂ, ਡਿਜ਼ਾਈਨ ਸ਼ੇਅਰ ਕਰਦੀ ਰਹਿੰਦੀ ਹਾਂ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।